ਕੀ ਸਮਾਂ ਲੱਗਿਆ ਜੀ ਜਿਸ ਤੋਂ ਅੱਜ ਤੀਜਾ ਦਿਨ ਸੀਗਾ ਠੀਕ ਮੈਨੂੰ ਬੜੀ ਖੁਸ਼ੀ ਹੈ ਜੀ ਸਮਾਂ ਲੱਗਿਆ ਮੈਂ ਤਾਂ ਕਿਹਾ ਭਾਈ ਰਾਤ ਵੀ ਰੱਖੋ ਰੱਖਦੇ ਨਹੀਂ ਮੈਨੂੰ ਪਤਾ ਨਹੀਂ ਕਿਉਂ ਦੇਖੋ ਗੱਲ ਬੜੀ ਸਿੰਪਲ ਹੈ ਆਨਰੇਬਲ ਸੁਪਰੀਮ ਕੋਰਟ ਚ ਪੰਜਾਬ ਸਰਕਾਰ ਨੂੰ 2022 ਜਦੋਂ ਦੀ ਮੈਨੂੰ ਜਮਾਨਤ ਮਿਲੀ ਹੈ ਮੇਰੀ ਬੇਲ ਕੈਨਸਲ ਕਰਾਉਣ ਵਾਸਤੇ ਤੁਸੀਂ ਹੈਰਾਨ ਹੋਵੋਗੇ ਕਿ ਆਮ ਲੋਕਾਂ ਨੂੰ ਤਾਂ ਬੇਸਿਕ ਸਿਹਤ ਸਹੂਲਤ ਨਹੀਂ ਮਿਲ ਰਹੀ ਬੇਸਿਕ ਫੈਸਿਲਿਟੀ ਨਹੀਂ ਮਿਲ ਰਹੀ ਪੈਨਸ਼ਨ ਨਹੀਂ ਮਿਲ ਰਹੀ ਸ਼ਗਨ ਨਹੀਂ ਮਿਲ ਰਿਹਾ ਮਗਰ ਕਰੋੜਾਂ ਰੁਪਈਆ ਇੱਕ ਤਰੀਕ ਤੇ 25 25 50 50 ਲੱਖ ਖਰਚ ਹੋ ਰਿਹਾ ਕਿ ਮਜੀਠੀਏ ਨੂੰ ਅੰਦਰ ਭੇਜਣਾ ਹੁਣ 3 ਸਾਲ ਬੀਤ ਗਏ ਆ ਜੀ ਔਰ 4 ਸਾਲ ਐਫ ਆਈ ਆਰ ਦਰਜ ਹੋਏ ਨੂੰ ਹੋ ਗਏ ਅਸੀਂ ਐਤ ਕੀ ਮੇਰੇ ਵਕੀਲ ਸਹਿਬਾਨ ਪ੍ਰੈਜ਼ੈਂਟ ਵੀ ਨੇ ਅਸੀਂ ਆਪ ਕਾਉਨਰੇਬਲ ਸੁਪਰੀਮ ਕੋਰਟ ਨੂੰ ਕਿ ਸਰ ਇਨਕੁਆਇਰੀ ਖਤਮ ਹੋਣੀ ਚਾਹੀਦੀ ਵੀ ਆ ਰੈਡੀ ਟੂ ਜੇਐਨ ਨੂੰ ਲੱਗਦਾ ਕਿ ਕੋਈ ਸਵਾਲਾਂ ਦੇ ਜਵਾਬ ਰਹਿ ਗਏ ਆ ਕਿਉਂਕਿ ਮੈਂ ਪੇਸ਼ ਸ਼ਾਇਦ ਪਹਿਲਾ ਕੇਸ ਹੋਣਾ ਜੀ ਕਿ ਜ਼ਮਾਨਤ ਤੋਂ ਬਾਅਦ ਵੀ ਅੱਜ ਮੈਂ ਸਤਵੀਂ ਅੱਠਵੀਂ ਵਾਰੀ ਪੇਸ਼ ਹੋ ਗਿਆ ਸੋ ਕੀ ਜੇ ਸੁਪਰੀਮ ਕੋਰਟ ਆਨਰੇਬਲ ਸੁਪਰੀਮ ਕੋਰਟ ਕੋਈ ਟਾਈਮ ਐਂਡ ਪਲੇਸ ਫਿਕਸ ਕਰੂਗੀ ਅਸੀਂ ਜ਼ਰੂਰ ਜਾਵਾਂਗੇ ਔਰ ਆਨਰੇਬਲ ਸੁਪਰੀਮ ਕੋਰਟ ਨੇ ਉਹਦੇ ਚ ਡਾਇਰੈਕਸ਼ਨਸ ਦਿੱਤੀਆਂ ਕਿਉਂਕਿ ਸਾਡੇ ਵਕੀਲ ਨੇ ਇਹ ਪ੍ਰਸਤਾਵ ਰੱਖਿਆ ਸੀ ਤੇ ਆਨਰੇਬਲ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਕਿ ਤੁਸੀਂ 17 ਤਰੀਕ ਨੂੰ ਜਾਓ ਔਰ ਬੋਲਦੇ ਆ ਇਹ ਗੱਲ ਕੀਤੀ ਸੀ ਕਿਉਂਕਿ ਮੇਰੇ ਵਕੀਲ ਸਾਹਿਬ ਮੈਨੂੰ ਜੋ ਦੱਸਦੇ ਆ ਕਿ ਜਦੋਂ ਉੱਥੇ ਏਜੀ ਸਾਹਿਬ ਬਹਿਸ ਕਰਦੇ ਸਨ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੇ ਸਵਾਲ ਤੁਸੀਂ ਪੁੱਛਣਾ ਚਾਹੁੰਦੇ ਇਹਦੇ ਲਈ 2 ਘੰਟੇ ਤੋਂ ਬਾਅਦ ਸਮੇਂ ਦੀ ਲੋੜ ਹੈ ਨਹੀਂ ਨਗਰ ਫੇਰ ਵੀ ਅਸੀਂ 17 ਤਰੀਕ 11 ਵਜੇ ਇਹ ਉੱਥੇ ਪਹੁੰਚਣ। ਔਰ ਇਹ ਗੱਲ ਕਹੀ ਕਿ ਤੁਸੀਂ ਇਨਵੈਸਟੀਗੇਸ਼ਨ ਕੰਪਲੀਟ ਕਰਿਓ। ਤੁਸੀਂ ਕੱਲ ਵੀ ਵੇਖਿਆ ਮੈਂ 8 ਘੰਟੇ ਰਿਹਾ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਜੇ ਕੋਈ ਸਵਾਲ ਦੇ ਜਵਾਬ ਰਹਿ ਗਏ ਮੈਂ ਹੋਰ ਲਾ ਲੈਣਾ ਘੰਟਾ ਦੋ ਬਸ਼ੱਕ ਰਾਤ ਤੁਹਾਡੇ ਨਾਲ ਕੱਟਣੀ ਉਹ ਵੀ ਕੱਟ ਲਾਂਗੇ। ਕਈ ਵਾਰੀ ਸੁੱਤੇ ਪਏ ਨੂੰ ਚੇਤਾ ਆ ਜਾਂਦਾ ਲੈ ਕਿ ਆਹ ਸਵਾਲ ਪੁੱਛਣਾ ਹੈ ਮੈਂ ਉਦੋਂ ਹੀਰ ਲਾ ਲਿਆ ਕਰਾਂਗੇ ਕੱਦੀ ਛੁੱਟੀ ਫੇਰ ਸੌਂ ਜਾ ਕਰਾਂਗੇ। ਮੈਂ ਕਰ ਚਲੋ ਅੱਜ ਮੈਂ ਫੇਰ ਆਇਆ ਕਿਉਂਕਿ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਸਨ ਇਹਨਾਂ ਨੇ ਮੈਨੂੰ ਫੇਰ ਸੱਦ ਲਿਆ ਅੱਜ ਮੈਂ ਫੇਰ ਆ ਗਿਆ ਔਰ ਅੱਜ ਵੀ ਤੁਸੀਂ ਵੇਖੋ 11 ਵਜੇ ਤੋਂ ਮੈਂ ਆਇਆ ਹੁਣ 6:30 ਹੋ ਗਏ ਜਦ ਮੈਂ ਬਾਹਰ ਆਇਆ ਛੋ ਮੈਂ ਚਾਹੂੰਗਾ ਹੁਣ ਆਨਰੇਬਲ ਸੁਪਰੀਮ ਕੋਰਟ ਦੇ ਜਿਹੜੀਆਂ ਡਾਇਰੈਕਸ਼ਨਸ ਨੇ ਉਹਨੂੰ ਸਿਟ ਸਰਕਾਰ ਵੀ ਸਰਕਾਰ ਤਾਂ ਕਦੇ ਪਾਲਣਾ ਨਹੀਂ ਕਰੂਗੀ ਸਰਕਾਰ ਨੇ ਤਾਂ ਇਸ ਮੁੱਦੇ ਤੇ ਸਿਆਸਤ ਕਰਨੀ ਹੈ ਮਗਰ ਸਿਟ ਉਹਦੀ ਇਨਬਿਨ ਪਾਲਣਾ ਕਰੇ ਔਨ ਇਨਵੈਸਟੀਗੇਸ਼ਨ ਕੰਪਲੀਟ ਕਰਨ ਤੇ ਆਪ ਦਾ ਜੇ ਚਲਾਨ ਪੇਸ਼ ਕਰਨਾ ਚਲਾਨ ਪੇਸ਼ ਕਰਨ ਜੇ ਉਹਨਾਂ ਨੇ ক্লোజర్ ਰਿਪੋਰਟ ਦੇਣੀ ਆ ਉਹ ਦਿਨ ਜੋ ਕਰਨਾ ਕਿਉਂਕਿ ਮੈਨੂੰ ਪੂਰਾ ਇਹ ਵਿਸ਼ਵਾਸ ਹੈ ਕਿ ਮੈਨੂੰ ਅਖੀਰ 'ਚ ਇਨਸਾਫ ਹਮੇਸ਼ਾ ਗੁਰੂ ਦੀ ਕਚੈਰੀ 'ਚੋਂ ਔਰ ਜਿਹੜੀ ਨਿਆਇਪਾਲਿਕਾ ਉਹਨੇ ਮੈਨੂੰ ਦਿੱਤਾ ਕਿਉਂਕਿ ਜਦੋਂ ਔਨਰੇਬਲ ਹਾਈ ਕੋਰਟ ਨੇ ਜ਼ਮਾਨਤ ਕੀਤੀ ਸੀ ਮੇਰੇ ਤੇ ਤਾਂ ਇਹ ਜੀਆਂ ਕੋਈ ਧਾਰਾ ਛੱਡੀ ਕੋਈ ਨਹੀਂ ਸੀ ਜਿਹੜੀ ਨਹੀਂ ਲਾਈ ਨਗਰ ਉਹਨਾਂ ਨੇ ਮੈਨੂੰ ਬੇਲ ਦਿੱਤੀ ਔਰ ਕਿਹਾ that the evidence against majithia is frail not credible and he is not guilty of uh, uh, jehde mere te aap roop laaye san so mainu pura vishwas hai aur main rab che vishwas rakhda svere vi main guru de charan parch ke tode charna ch itthe haazir hoya sa guru teeg bahadur shimriye ghar nau ne daave tahe sab thai tha hoye sahaye guru saab ਸਦਾ ਹੀ ਅੰਗ ਸੰਗ ਸਹਾਇ ਨੇ ਔਰ ਜਿੱਤ ਸੱਚਾਈ ਦੀ ਹੋਊਗੀ ਮੇਰਾ ਇਹ اٹਟ ਵਿਸ਼ਵਾਸ ਹੈ ਠੀਕ ਹੈ ਸਰਕਾਰਾਂ ਨਾਲ ਜੇ ਤੁਸੀਂ ਲੜਾਈ ਲੜੋ ਔਰ ਜਾਂ ਤਾਂ ਚੁੱਪ ਕਰਕੇ ਬਹਿ ਜਾਓ ਮਗਰ ਜੇ ਲੜਾਈ ਲੜਨੀ ਹੁੰਦੀ ਹੈ ਜਾਂ ਤਾਂ ਕਈ ਜਿਹੜੇ ਵੱਡੇ ਲੀਡਰ ਹੈ ਕੰਪਰੋਮਾਈਜ਼ ਹੋ ਜਾਂਦੇ ਆ ਚੰਨੀ ਵਰਗੇ ਫਿਰ ਕੁਝ ਨਹੀਂ ਬੋਲਿਆ ਜਾਂਦਾ ਮਗਰ ਜੇ ਤੁਸੀਂ ਖੁੱਲ ਕੇ ਲੜੋਗੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਤਾਂ ਉਹ ਗੱਲ ਨਾ ਮੇਰੀ ਐਨਕਪਾਈ ਚੰਗੀ ਲੱਗਣੀ ਆ ਨਾ ਮੇਰੀ ਗੱਲ ਕੀਤੀਆਂ ਚੰਗੀ ਲੱਗਣੀ। ਬਜੀਰੀਆ ਸਾਹਿਬ ਅੱਜ ਪੰਜ ਮੈਂਬਰੀ ਕਮੇਟੀ ਨੇ ਇੱਕ ਜੜੀਆਂ ਸ਼ੁਰੂਆਤ ਕੀਤੀ ਹੈ ਜੀ। ਕਿਸ ਤਰੀਕੇ ਨਾਲ ਤੁਸੀਂ ਉਸ ਨੂੰ ਦੇਖ ਰਹੇ ਹੋ? ਦੇਖੋ ਮੈਂ ਆਈ ਐਮ ਵੈਰੀ ਕਲੀਅਰ ਜੀ ਅਕਾਲ ਤਖਤ ਸਾਹਿਬ ਦੀ ਆਰਤੀ ਕਿਸੇ ਇਨਸਾਨ ਨੂੰ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਆਪਦੀ ਸਿਆਸਤ ਨਹੀਂ ਕਰਨੀ ਚਾਹੀਦੀ। ਕਿਉਂਕਿ ਇਹ ਦਰ ਬਹੁਤ ਉੱਚਾ ਤੇ ਸੋਚਾ ਦਰ ਹੈ। ਸ਼੍ਰੀ ਅਕਾਲ ਤੱਕ ਸਾਬ ਤੋਂ 7 ਮੈਂਬਰੀ ਕਮੇਟੀ ਤਾਂ ਬਣੀ ਸੀ ਜਿਹਦੇ ਚੇਅਰਮੈਨ ਧਾਮੀ ਸਾਹਿਬ ਸਨ ਫਿਰ ਬਡੂਂਗਰ ਸਾਹਿਬ ਸਨ ਕਿਉਂਕਿ ਉਹ ਸੀਨੀਅਰ ਮੋਸਟ ਸੈਕੰਡ ਸੀਨੀਅਰ ਮੋਸਟ ਐਸਜੀਪੀਸੀ ਦੇ ਪ੍ਰਧਾਨ ਰਹੇ ਤੇ ਬਾਕੀ ਮੈਂਬਰ ਸਨ ਇਚਲੀ ਜੇ ਸੀਨੀਅਰ ਮੋਸਟ ਮੈਂਬਰ ਜਿਹੜਾ ਚੇਅਰਮੈਨ ਹੋਵੇ ਜਦ ਉਹਨਾਂ ਨੇ ਕਿਉਂਕਿ ਸਿਰ ਨਹੀਂ ਜੋੜ ਰਹੇ ਸੀ ਦੇਖੋ ਸਤੀਪੇ ਦਾ ਜੋ ਮੈਨੂੰ ਵੀ ਕਾਰਨ ਪਤਾ ਲੱਗਿਆ ਉਹਦੇ ਚ ਇੱਕ ਵੱਡਾ ਕਾਰਨ ਇਹ ਸੀ ਕਿ ਜਦੋਂ ਸਮਝਾਉਂਦੇ ਸਨ ਕਿ ਆਪਾਂ ਏਕਤਾ ਕਰ ਲਈਏ ਇਕੱਠੇ ਹੋਈਏ ਕਿਉਂਕਿ ਅਕਾਲ ਤਖ਼ਤ ਸਾਹਿਬ ਦਾ ਇਹ ਵੀ ਹੁਕਮ ਹੈ ਕਿ ਭਾਈ ਆਪਦੇ ਆਪਦੇ ਚੁੱਲ੍ਹੇ ਸਮੇਟੋ ਤੇ ਏਕਤਾ ਕਰੋ ਮਗਰ ਕੁਝ ਲੋਕਾਂ ਨੂੰ ਜਿਨ੍ਹਾਂ ਨੂੰ ਇੱਕ ਵੱਡੀ ਤਾਕਤ ਤੋਂ ਥਾਪੀ ਮਿਲੀ ਸੀ ਇਹ ਰਕੜਾ ਸਾਹਿਬ ਜਾਣਦੀ ਆ ਉਹ ਵੱਡੀ ਤਾਕਤ ਕਿਹੜੀ ਉਹਨਾਂ ਦਾ ਤਾਂ ਬੜਾ ਪਿਆਰ ਹੈ ਉਹ ਆਪ ਦੱਸਣ ਮੈਂ ਕਿਉਂ ਦੱਸਾਂ ਉਹ ਆਪ ਦੇ ਮੂੰਹੋਂ ਦੱਸਣ ਮਕਾਰਪਿੰਦ ਤੋਂ ਉਹ ਥਾਪੀ ਕਰਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਿਹੜਾ ਫ਼ਕੀਰ ਤੋਂ ਜੋ ਸਭ ਨੂੰ ਆਦੇਸ਼ ਸੀ ਕਿ ਚੁੱਲ੍ਹੇ ਸਿਮੇਟੋ ਮਤਲਬ ਕਿ ਮਾਲ ਸਾਹਿਬ ਆਪ ਦਾ ਵੀ ਸਾਰੇ ਅਕਾਲੀ ਦਲ ਉਹ ਵੀ ਉਹ ਵੀ ਸਿਮੇਟਣ ਅੰਮ੍ਰਿਤਪਾਲ ਹੁਰੇ ਵੀ ਸਿਮੇਟਣ ਇਹ ਦਾਗੀ ਤੇ ਬਾਗੀ ਵੀ ਸਿਮੇਟਣ ਸਾਰੇ ਇਕੱਠੇ ਰਲ ਮਿਲ ਕੇ ਇਸ ਲਈ ਮੈਂ ਤਾਂ ਫੇਰ ਕਹੂੰਗਾ ਕਿ ਭਾਈ ਇਕੱਠੇ ਹੋ ਡੋਨਟ ਬਿਕਮ ਪਾਉਨਸ ਕਿਸੇ ਦੇ ਹੱਥ ਠੋਕਾ ਬਣ ਕੇ ਹੋਰ ਸਿਆਸਤ ਨਾ ਕਰੋ ਪੰਥ ਨੂੰ ਕਮਜ਼ੋਰ ਨਾ ਕਰੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਕੰਮ ਕੀਤਾ ਪਹਿਲਾਂ ਵੀ ਜੇ ਗਲਤੀਆਂ ਹੋਈਆਂ ਉਦੋਂ ਵੀ ਤੁਸੀਂ ਨਾਲ ਹੀ ਸੋ ਮਤਲਬ ਇਹ ਚਾਹੇ ਬੀਬੀ ਜਗੀਰ ਕੌਰ ਜੀ ਨੇ ਰਖੜਾ ਸਾਹਿਬ ਨੇ ਚੰਦੂ ਮਾਜਰਾ ਸਾਹਿਬ ਨੇ ਜਿੰਨੇ ਵੀ ਸਾਹਿਬ ਨੇ ਇਹ ਆਲ ਹੀ ਸਾਹਿਬ ਨੇ ਸਾਰੇ ਸਾਹਿਬ ਨਾਲ ਹੀ ਸਾਨੂੰ ਮਹਿਦਪੁਰੀ ਸਾਹਿਬ ਤੋਂ ਬਹੁਤ ਵੱਡੇ ਉਹਦੇ ਤੇ ਸਨ ਦੇ ਕੋਈ ਕ ਪੀਪੀਐਸਸੀ ਦਾ ਚੇਅਰਮੈਨ ਹੁੰਦਾ ਉਸ ਤੋਂ ਬਾਅਦ ਸੈਕੰਡ ਮੋਸਟ ਇੰਪੋਰਟੈਂਟ ਨੌਕਰੀ ਦੇਣ ਦਾ ਜ਼ਿੰਮੇਵਾਰੀ ਐਸਐਸ ਬੋਰਡ ਦੀ 10 ਸਾਲੇ ਰਿਹਾ ਚੇਅਰਮੈਨ ਸੋ ਅਸੀਂ ਸਾਰੇ ਇਕੱਠੇ ਸਾਂ ਐਂਡ ਆਈ ਥਿੰਕ ਪੰਥ ਵੀ ਇਹ ਚਾਹੁੰਦਾ ਲੋਕ ਵੀ ਚਾਹੁੰਦੇ ਆ ਕਿ ਥੇਅਰ ਸ਼ੁੱਡ ਬੀ ਯੂਨਿਟੀ ਸੋ ਉਸ ਯੂਨਿਟੀ ਨੂੰ ਮੁੱਖ ਰੱਖਦੇ ਆ ਚੇਅਰਮੈਨ ਸਾਹਿਬ ਦੀ ਅਗਵਾਈ ਹੇਠ ਮੈਨੂੰ ਨਹੀਂ ਪਤਾ ਉਹ ਮੈਂ ਤਾਂ ਬੜੀ ਵਾਰੀ ਉਹਨਾਂ ਨੂੰ ਅਪੀਲ ਕਰ ਚੁੱਕਿਆ ਮੈਂ ਅੱਜ ਵੀ ਕਰਦਾ ਕਿ ਧਾਮੀ ਸਾਹਿਬ ਨੂੰ ਵਾਪਸ ਆ ਕੇ ਆਗੇ ਚਲੋ ਜੇ ਉਹ ਆਗੇ ਬਹੁਤ ਚੰਗੀ ਗੱਲ ਹੈ ਕਿਉਂਕਿ ਮੈਂ ਉਹਨਾਂ ਕੋਲ ਆਪ ਘਰ ਜਾ ਕੇ ਆਇਆ ਸਾਂ ਉਦੋਂ ਨਹੀਂ ਉਹ ਮੰਨੇ ਸੀ ਔਰ ਮੈਂ ਮਹਿਸੂਸ ਕਰਦਾ ਉਹਨਾਂ ਤੇ ਬੜੀ ਵੱਡੀ ਜ਼ਿੰਮੇਵਾਰੀ ਹੈ ਸੋ ਉਹ ਜ਼ਿੰਮੇਵਾਰੀ ਉਹ ਨਿਭਾਉਣ ਔਰ ਸਾਰੇ ਇਕੱਠੇ ਹੋ ਕੇ ਕਿਸੇ ਦੇ ਹੱਥ ਠੋਕਾ ਨਾ ਬਣਨ ਇਕੱਠੇ ਹੋ ਕੇ ਜੋ ਵਰਕਰ ਚ ਆਉਂਦਾ ਕਿ ਇਕੱਠੇ ਹੋ ਕੇ ਕੰਮ ਕਰੋ ਇਹ ਮੇਰੀ ਅਪੀਲ ਹੈ ਬੇਨਤੀ ਹੈ ਬਾਕੀ ਮੰਨਣਾ ਨਹੀਂ ਮੰਨਣਾ ਭਾਈ ਇਹ ਤਾਂ ਆਪਦੀ ਆਪਦੀ ਮਰਜ਼ੀ ਹੈ ਮੈਂ ਤਾਂ ਕਿ ਕਹਿੰਦਾ ਜੀ ਜੀ ਦੋ ਤਰ੍ਹਾਂ ਦਾ ਕੰਮ ਨਹੀਂ ਕੀਆ ਜੀ ਪਹਿਲੇ ਲੀਡਰ ਹੋਣੇ ਕਿਉਂ ਆਪੋ ਤਾਂ ਆਪ ਹੀ ਕੋ ਪਹਿਨੇ ਜਦੋਂ ਤੋਂ ਸਜ਼ਾਾਂ ਮਾਂ ਵੀ ਭੁਗਤਿਆਂ ਗਏ ਆ ਪਰ ਫਿਰ ਵੀ ਜਿਹੜਾ ਹੁਣ ਆਹ ਯਾਰ ਕਈ ਵਾਰੀ ਨਾ ਉਹ ਗੀਤ ਸੁਣਿਆ ਨਾ ਤੂੰ ਨਹੀਂ ਬੋਲਦੀ ਤੂੰ ਨਹੀਂ ਬੋਲਦੀ ਤੇਰੇ ਚ ਤੇਰਾ ਯਾਰ ਬੋਲਦਾ ਫਿਰ ਇੱਥੇ ਕਿਹੜਾ ਯਾਰ ਬੋਲਦਾ ਉਹ ਤਾਂ ਮੈਨੂੰ ਕੀ ਪਤਾ ਪਊ ਪਰ ਮੈਨੂੰ ਸਵਾਲ ਕੀਤਾ ਮੈਂ ਤੈਨੂੰ ਦੱਸਦਾ ਹੁਣ ਪਤਾ ਨਹੀਂ ਕਿਹਦੇ ਚ ਕੌਣ ਬੋਲਦਾ ਤੇ ਤੁਸੀਂ ਪਤਾ ਕਰੋ ਨਾ ਤੁਸੀਂ ਖੋਜੀ ਬੰਦੇ ਹੋ ਨਵੇਂ ਜਥੇਦਾਰ ਸਾਹਿਬ ਬਾਰੇ ਕੀ ਕਹੋਗੇ ਉਹਨਾਂ ਨੇ ਵੀ ਜੁਆਇਨ ਕੀਤਾ ਜੀ ਅਜੂ ਪਹਿਲੇ ਵੀ ਉਹਨਾਂ ਨੇ ਪਾਣੀ ਮੈਂਬਰ ਕਮੇਟੀ ਸਾਹਿਬ ਜਰ ਮੇਰੀ ਕੋਈ ਹੈਸੀਅਤ ਜਾਂ ਔਕਾਤ ਹੈ ਮੇਰੀ ਤਾਂ ਮੇਰੀ ਔਕਾਤ ਦੇ ਨਾਲ ਗੱਲ ਕਰਿਆ ਕਰੋ ਤੁਸੀਂ ਐਡਾ ਵੱਡਾ ਸਵਾਲ ਪੁੱਛ ਲੈਨੇ ਮੈਨੂੰ ਮੇਰੀ ਆਪ ਦੀ ਐਡੀ ਔਕਾਤ ਨਹੀਂ ਹੈਗੀ ਇਹਨੂੰ ਇਕੱਠੇ ਕਰਨ ਦੀ ਹੈ ਨਹੀਂ ਦੇਖੋ ਮੈਂ ਮੈਂ ਤਾਂ ਪਹਿਲੇ ਦਿਨ ਮੈਂ ਆਪਣੀ ਚਿੱਠੀ 'ਚ ਇਹ ਗੱਲ ਕੀਤੀ ਆ ਕਿ ਭਾਈ ਸਭ ਇਕੱਠੇ ਹੋ ਥਿਸ ਇਜ਼ ਇਹ ਦੇਖੋ ਤੁਸੀਂ ਮੈਨੂੰ ਦੱਸੋ ਇਹ ਇਹ ਤਾਂ ਮਤਲਬ ਜਿਵੇਂ ਜਿਨੇ ਜਿਨੇ ਜਿਵੇਂ ਤੋੜ ਮੜੋੜ ਕੇ ਸਮਝਣਾ ਉਹ ਵਾਲੀ ਗੱਲ ਹੈ ਮੈਮਰੀ ਤਾਂ ਅਸੀਂ 7 ਕ ਮੈਮਰੀ 5 ਮੈਮਰੀ ਤਾਂ ਕਦੇ ਬਣੀ ਨਹੀਂ ਫਿਰ 7 ਮੈਮਰੀ ਦੇ ਚੇਅਰਮੈਨ ਸਨ ਧਾਮੀ ਸਾਹਿਬ ਚੇਅਰਮੈਨ ਇਜ਼ 올 ਐਂਡ 올 ਫਿਰ ਗੱਲ ਤਾਂ ਸੀ ਚੁੱਲ੍ਹੇ ਸਮੇਟਣ ਦੀ ਇੱਥੇ ਤਾਂ ਨਵੇਂ ਚੁੱਲ੍ਹੇ ਬਾਲ ਲੈ ਤੇ ਫਿਰ ਇਹ ਤਾਂ ਮਤਲਬ ਇਹੀ ਸਮਝਿਆ ਜਾ ਸਕਦਾ ਨਾ ਜੀ ਕਿ ਜੀਨੇ ਜੇਸ ਤਰੀਕੇ ਨਾਲ ਸਮਝਣਾ ਉਹ ਸਮਝ ਲੈਂਦਾ ਚਾਹੇ ਸਾਡੇ ਆ ਚਾਹੇ ਅਚਾਹੇ ਆ ਚਾਹੇ ਅਸੀਂ ਆ ਚਾਹੇ ਬਗਾਨੇ ਆ ਸਾਰਿਆਂ ਦੀ ਮੈਂ ਤਾਂ ਬੇਨਤੀ ਕਰਦਾ ਇਸ ਲਈ ਇਕੱਠੇ ਹੋ ਭਾਈ ਉਹ ਤੈਨੂੰ ਲੱਗਦਾ ਜੀ ਇਹਨਾਂ ਮੇਰੇ ਤੇ ਸੰਤੁਸ਼ਟ ਹੋਣਾ ਮੇਰਾ ਵੀਰ ਇਹਨਾਂ ਤੁਸੀਂ ਇਹ ਪੁੱਛੋ ਭਗਵਾਨ ਸੰਤੁਸ਼ਟ ਹੈ ਕਿ ਨਹੀਂ ਮੈਂ ਤਾਂ ਐਨਕਾ ਪਾ ਕੇ ਆਇਆ ਸੀ ਐਨਕਾ ਪਾ ਕੇ ਬਾਹਰ ਨਿਕਲਿਆ ਉਹਨੂੰ ਤਾਂ ਇਸੇ ਤੇ ਸੰਤੁਸ਼ਟ ਹੋ ਜਾਣਾ ਚਾਹੀਦਾ ਕਿ ਮੇਰੇ ਵਾਂਗੂ ਬੰਦਾ ਵੇਖਣ ਨੂੰ ਝਾਪਣ ਡਿਆ ਕਿਉਂ ਹੁਣ ਉਹਦਾ ਕੀ ਕਹਿ ਸਕਦੇ ਭਾਈ ਸੰਤੁਸ਼ਟ ਹੋਣਾ ਨਹੀਂ ਹੋਣਾ ਮੇਰਾ ਕੰਮ ਹੈ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਮੰਨਨੇ ਮੈਂ ਉਹਨਾਂ ਆਰਡਰ ਦੀ ਤਾਮੀਲ ਕਰਦਾ ਆ ਅੱਜ ਇੱਥੇ ਪੇਸ਼ ਹੋਇਆ ਮਗਰ ਇਹ ਤੁਹਾਨੂੰ ਪਤਾ ਪੋਲਿਟਿਕਸ ਆ ਮੇਰਾ ਵੀ ਜੀਚ ਕੋਈ ਸੱਚਾਈ ਹੁੰਦੀ ਨਾ ਤੇ ਇੰਨੇ ਸਾਲ ਨਾ ਲੱਗਦੇ ਔਰ ਮੈਂ ਅੱਜ ਵੀ ਅਪੀਲ ਕਰਦਾ ਜੋੜਦਾ ਹੱਥ ਜੋੜ ਕੇ ਕੀ ਭਾਈ ਹੁਣ ਕਰ ਦਿਓ ਹੁਣ ਨਵੇੜਾ ਕਰ ਦਿਓ 4 ਸਾਲ ਤੋਂ ਕਿੰਨਾ ਚਿਰ ਮਤਲਬ ਇਹ ਗਿਨੀਜ਼ ਬੁੱਕ ਦਾ ਵਾਰਡ ਰਿਕਾਰਡ ਚ ਥੋੜੀ ਸ਼ਾਮਲ ਹੋਣਾ ਮੇਰਾ ਕੇਸ ਲੈ ਕੇ ਕਿ 13 ਤੋਂ ਸ਼ੁਰੂ ਹੋਇਆ ਸੀ 25 ਚੜ ਗਈ ਆ ਇਹ ਨਾ ਹੋਵੇ ਮੈਂ ਹੀ ਕਿਥੇ ਮਰ ਮੁੱਕ ਜਾਵਾਂ ਮੇਰੇ ਜੂੰਦੇ ਜੀ ਤਾਂ ਕੰਮ ਨਵੇੜ ਦਿਓ ਜਿਹੜਾ ਨਵੇੜਨਾ ਤੱਕ ਪੰਜਾਬ ਚ ਸਰਕਾਰ ਰਹਿ ਗਈ ਤਦ ਤੱਕ ਤਾਂ ਇਹ ਹਲੇ ਚੱਲੂਗਾ ਪੈਣੀ ਕਿ ਲੱਗਦਾ ਕਿ 27 ਚ ਵੀ ਦੁਬਾਰਾ ਰਿਪੀਟ ਕਰਨਗੇ ਫਿਰ ਵੀ ਤਾਂ ਹੋ ਸਕਦਾ ਕੌਣ ਇਹਦਾ ਤਾਂ ਲਿਵਰ ਪੈ ਜਾਣਾ ਦੂ ਕਾ ਨਸ਼ਾ ਹੀ ਇਹ ਕੱਢ ਦਵੇ 25 ਭਗਵੰਤ ਮਾਨ ਵੇਖੋ ਕੇਜਰੀਵਾਲ ਬੜਾ ਸਿਆਣਾ ਉਨੇ ਕਿਹਾਹੀਂ ਨਹੀਂ ਲਾਉਣਾ ਇਹਨੂੰ ਉਹਨੂੰ ਪਤਾ ਇਹ ਤਾਂ ਆਪ ਹੀ ਪਟਾਕਾ ਬੋਲ ਜਾਣਾ ਇੰਜਨ ਤਾਂ ਦੋ ਵਾਰੀ ਸੀਜ ਹੋਣ ਤੋਂ ਮਹਾ ਫੋਟਸ ਵਾਲਿਆਂ ਨੇ ਬਚਾਇਆ ਜੇ ਕੋਈ ਜਦੋਂ ਗੱਡੀ ਉਬਾਲਾ ਮਾਰਨ ਲੱਗ ਪਏ ਤੇ ਇੰਜਨ ਸੀਜ ਹੁੰਦਾ ਇਹਦਾ ਜੇ ਸੀਜ ਹੁੰਦੇ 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 ਮਹਾ ਕੰਮ ਉਹ ਚਲਾਉਂਦੇ ਆ ਇਸ ਲਈ ਇਹ ਕੱਲ ਰਾਤ ਵੱਧ ਪੀਲੂ ਫੇਰ ਖਬਰ ਆਉ ਜੂ ਉਹ ਉਹ ਡੈਮ ਵਾਲੀ ਕਿਹੜੀ ਡੈਮ ਸੀ ਉਹ ਚਵਾਲ ਡੈਮ ਇਹ ਖਬਰ ਕੱਲ ਆਹੀ ਪਰਸੋਂ ਆਈ ਇਸ ਲਈ ਮੇਰੇ ਵੀਰੋ ਤੁਸੀਂ ਬਾਲਾ ਥੋੜਾ ਬੜਾ ਮੈਂ ਧੰਵਾਦ ਆ ਬਾਕੀਆਂ ਦਾ ਬੜਾ ਧੰਵਾਦੀ ਆ ਕਿ ਤੁਸੀਂ ਸਵੇਰ ਤੋਂ ਸ਼ਾਮ ਤੱਕ ਮੇਰੇ ਵਾਂਗੂ ਬਾਹਰ ਹੀ ਮੈਨੂੰ ਅੰਦਰ ਤੇ ਤੁਸੀਂ ਬਾਹਰ ਕਿ ਹੁਣ ਆਇਆ ਮਜੀਠੀਆ ਹੁਣ ਆਇਆ ਮਜੀਠੀਆ ਥੋਡੇ ਕਰਕੇ ਮੈਨੂੰ ਲੱਗਦਾ ਛੱਡ ਛੁੱਟ ਦਿੰਦੇ ਮੈਨੂੰ ਬਾਹਰ ਆਉਣ ਨੂੰ ਕਿ ਤੁਹਾਡੇ ਦਰਸ਼ਨ ਹੋ ਜਾਣ ਖੁੱਲੇ ਵਿਰੋਧੀ ਤਿਰ ਨੂੰ ਕਿਵੇਂ ਦੇਖਦੇ ਹੋ ਜੀ ਐਡੇ ਐਡੇ ਮਸਲੇ ਹੋ ਰਹੇ ਨੇ ਪਰ ਕਿਸੇ ਵੀ ਤਰ੍ਹਾਂ ਦੀ ਹਲਚਲ ਨਹੀਂ ਹੋ ਰਹੀ ਕਿਸੇ ਵਿਰੋਧੀ ਤੇਰਾ ਚਿਤਰੋ ਚਿਤਰੀ ਹੋਈ ਆ ਕਿ ਕਿੰਨੇ ਪੀਪੀਸੀਸੀ ਪ੍ਰਧਾਨ ਬਣਨਾ ਤੇ ਕਿੰਨੇ ਐਲਓਪੀ ਬਣਨਾ ਉਹ ਵਿਚਾਰੇ ਅੱਜ ਵੀ ਮੈਨੂੰ ਲੱਗਦਾ ਦਿੱਲੀ ਗਏ ਆ। ਹੈਰਾਨਗੀ ਦੀ ਗੱਲ ਤੁਸੀਂ ਵੇਖ ਲਓ ਹਾਲ ਕੀ ਆ ਕਾਂਗਰਸ ਪਾਰਟੀ ਦਾ। ਚਲੋ ਮੈਂ ਤਾਂ ਕੌਣ ਆ ਮੈਂ ਬੋਲੂਗਾ ਇਹਨਾਂ ਨੂੰ ਉਦੋਂ ਹੀ ਮਿਰਚਾਂ ਲੱਗ ਪੈਂਦੀ ਆ ਕਹਿੰਦੀ ਆਪ ਦੀ ਗੱਲ ਕਰੇ। ਇਸ ਲਈ ਮੈਨੂੰ ਨਾ ਹੀ ਪੁੱਛ। ਤੂੰ ਆਪ ਜੀ ਖੋਜੀ ਕੰਮ ਕਰ ਲਈ ਉੱਥੇ ਏਜੰਡਾ ਸੈੱਟ ਕਰ ਰਿਹਾ ਕਿ ਕੀਨੇ ਸਵਾਲ ਕਿਹੜਾ ਪੁੱਛਣਾ ਹੈ ਵਿਧਾਨ ਸਭਾ 'ਚ। ਕਿਉਂਕਿ ਕਈ ਮਾਰਥੀ ਉੱਥੇ ਮੂੰਹ ਹੀ ਨਹੀਂ ਖੋਲਦੇ। ਜਦੋਂ ਐਨਕਾ ਪਾ ਕੇ ਆਉਂਦਾ ਅੱਗੋਂ ਬਦਾਨੀ ਕੀ ਬੱਚਾਂ ਦੀ ਬਾਡੀ ਦੀ ਮਾੜੀ ਜੀ ਗੱਲ ਛੇੜਦਾ ਕਈਆਂ ਦੀ ਆਪਦੀ ਬਾਡੀ ਖੜਕਣ ਲੱਗ ਪੈਂਦੀ ਹੈ। ਇਸ ਲਈ ਉਹ ਤਾਂ ਕੀ ਕਰਦੇ ਨਹੀਂ ਕਰਦੇ ਚਲੋ ਆਪੋਜੀਸ਼ਨ ਪਾਰਟੀ ਮੈਂ ਤਾਂ ਚਾਹੂੰਗਾ ਰੋਲ ਵਧੀਆ ਅਦਾ ਕਰ। ਅੰਮ੍ਰਿਤਪਾਲ ਦੇ ਸਾਥੀ ਜਿਹੜੇ ਨੇ ਕਈ ਬਾਹਰ ਆ ਗਏ ਜਿਸ ਤਰੀਕੇ ਨਾਲ ਪੰਜਾਬ ਲਿਆ ਜਾ ਰਿਹਾ ਨੇ ਅਸੀਂ ਹਟਾ ਕੇ ਉਸ ਵੀ ਕਿਸ ਤਰੀਕੇ ਚਲੋ ਅੱਗੇ ਤੇ ਚੰਗੀ ਗੱਲ ਹੈ ਜੀ। ਮੈਂ ਮੈਂ ਕਿਉਂ ਕਹਾਂ ਜੀ ਐਨਐਸਏ ਅਸੀਂ ਤਾਂ ਹਮੇਸ਼ਾ ਇਹ ਜਿਹੜੇ ਕਾਨੂੰਨ ਹੈ ਮੈਂ ਤਾਂ ਉਹਨਾਂ ਨੂੰ ਐਨਐਸਏ ਜਿਹੜੇ ਹਿਊਮਨ ਰਾਈਟਸ ਵਾਇਲੇਸ਼ਨ ਦੀ ਇਹ ਯੂਆਪਾ ਇਹ ਜਿਹੇ ਕਾਨੂੰਨ ਨਹੀਂ ਇਹ ਜੇ ਲੱਗਣੇ ਚਾਹੀਦੇ ਜੀ ਜੇ ਆ ਰਹੇ ਆ ਵਾਪਸ ਬਾਕੀ ਹਾਂ ਮੈਂ ਉਸ ਦਿਨ ਵੀ ਨਹੀਂ ਸਹਿਮਤ ਸੀ ਮੈਂ ਅੱਜ ਵੀ ਨਹੀਂ ਸਹਿਮਤ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੋਈ ਇੱਕ ਬੰਦੇ ਨੂੰ ਛਡਾਉਣ ਵਾਸਤੇ ਥਾਣੇ ਲੈ ਕੇ ਜਾਵੇ ਜਿੱਥੇ ਲਾਹਣ ਵੀ ਪਈ ਹੋਵੇ ਸ਼ਰਾਬ ਵੀ ਪਈ ਹੋਵੇ ਮੁਰਗਾ ਵੀ ਵੱਡਿਆ ਹੋਵੇ ਔਰ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਕਾਰ ਨਾ ਹੁੰਦਾ ਹੋਵੇ ਤੁਸੀਂ ਬੰਦੇ ਨੂੰ ਛਡਾਉਣ ਵਾਸਤੇ ਲੈ ਜੂ ਮੈਂ ਤਾਂ ਇਹ ਨਹੀਂ ਬਾਣੀ ਦਾ ਸਤਕਾਰ ਨਹੀਂ ਸਮਝਦਾ ਔਰ ਜਿਹਨੇ ਬਾਣਾ ਪਾਇਆ ਹੋਵੇ ਭਾਈ ਉਹਦਾ ਫਰਜ਼ ਬਾਣੀ ਦਾ ਵੱਧ ਸਤਕਾਰ ਕਰਨਾ ਸਾਡਾ ਸਭ ਦਾ ਬਣਦਾ ਹੈ ਮਗਰ ਮੈਂ ਉਹਨੂੰ ਕਹੂੰਗਾ ਉਹਦਾ ਕਦਮ ਮਿੱਕਾ ਦਾ ਮੱਗੇ ਬਣਦਾ ਇਛ ਲਈ ਉਹਦੀ ਵੀ ਕਮੇਟੀ ਪਣੀ ਸੀ ਜੀ ਉਹਦਾ ਕੋਈ ਫੈਸਲਾ ਨਹੀਂ ਕੀਤਾ ਮਤਲਬ ਮੇਰਾ ਇਹ ਨਹੀਂ ਇਸ਼ੂ ਇਸ ਨਾਟ ਅਮਰਿਤਪਾਲ ਹੋ ਤਾਂ ਬੜੀ ਛੋਟੀ ਜੀ ਗੱਲ ਹੈ ਜੀ ਕੱਲ ਫਿਰ ਕੋਈ ਹੋਰ ਉੱਠ ਕੇ ਲੈ ਜਾਊਗਾ ਜੀ ਪਰसों ਕੋਈ ਜਿੰਮੇ ਜ਼ਮੀਨਾਂ ਦੇ ਕਬਜ਼ੇ ਚ ਪਹਿਲਾਂ ਮੈਂ ਇਸ ਸਿਸਟਮ ਦੇ ਇਸ ਉਸ ਸੋਚ ਦੇ ਖਿਲਾਫ ਹਾਂ ਮੇਰੇ ਗੁਰੂ ਦੀ ਤਾਂ ਬਹੁਤ ਵੱਡੀ ਮਤਲਬ ਉਹ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ ਮਤਲਬ ਉਸ ਗੁਰੂ ਦੇ ਜਿੱਥੇ ਚਰਨ ਪੈ ਜਾਣ ਜਿੱਥੇ ਉਸ ਗੁਰੂ ਦੀ ਨਿਗਾਹ ਪੈ ਜਾਏ ਉਹ ਥਾਂ ਤਾਂ ਐਡਾ ਪਵਿੱਤਰ ਤੇ ਸੁੰਦਰ ਹੋਣਾ ਚਾਹੀਦਾ ਦੱਸੋ ਜੇ ਕੀ ਥਾਣਿਆਂ 'ਚ ਲਜਾਉਣ ਦਾ ਇਹ ਕੰਮ ਮੇਜਿਟੀਸਨ ਨੂੰ ਦੇਖਿਆ ਜਾ ਰਿਹਾ ਹੈ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੇ ਪੰਜਾਬੀ ਆਪਣੇ ਹਿਮਾਚਲ ਵੱਲ ਨੂੰ ਜਾ ਰਹੇ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ। ਦੇਖੋ ਆ ਮੈਂ ਬਿਲਕੁਲ ਉਸ ਗੱਲ ਨੂੰ ਕੰਡੈਮ ਕਰਦਾ ਜੀ। ਅ ਸੰਤ ਜੀ ਦੀ ਔਰ ਔਰ ਮੈਂ ਸਮਝਦਾ ਹਾਂ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਾ ਵਾਲਿਆਂ ਸਾਹਿਬ ਨੂੰ ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਅ ਬਹੁਤ ਵੱਡਾ ਮਾਨ ਸਨਮਾਨ ਦਿੱਤਾ ਹੈ ਔਰ ਅਸੀਂ ਸਾਰੇ ਉਹਨਾਂ ਦਾ ਬੜਾ ਸਤਿਕਾਰ ਕਰਦੇ ਆਂ ਔਰ ਇਹ ਜਾਂ ਉਹਨਾਂ ਦੀ ਤਸਵੀਰ ਤੇ ਜੇ ਇਸ ਤਰੀਕੇ ਦਾ ਵਿਵਹਾਰ ਹਿਮਾਚਲ ਚ ਹੋ ਰਿਹਾ ਹੈ ਬੜਾ ਨਿੰਦਣਯੋਗ ਹੈ ਇਟਸ ਸੈਡ ਆਈ ਕੰਡੈਮ ਇਟ ਔਰ ਇਹ ਜਾਈ ਕੁਝ ਹਰਿਆਣੇ ਚ ਵੀ ਵੇਖਣ ਨੂੰ ਮਿਲਿਆ ਚੀਗਾ ਜਦੋਂ ਖੱਟਰ ਸਾਹਿਬ ਇੱਕ ਵਾਰੀ ਇੱਕ ਲੰਗਰ ਹਾਲ ਚ ਜਾਣ ਤੋਂ ਇਨਕਾਰ ਕਰਤਾ ਕਿਉਂਕਿ ਉੱਥੇ ਸੰਤਾਂ ਦੀ ਤਸਵੀਰ ਸੀ ਭਾਈ ਜੇ ਨੂੰ ਅਕਾਲ ਤਖਸਾਲ ਸਾਹਿਬ ਨੇ ਮਾਨ ਸਨਮਾਨ ਦਿਆ ਹੋਵੇ ਉੱਥੇ ਖੱਟਰ ਸਾਹਿਬ ਹੋਣ ਹਿਮਾਚਲ ਦੀ ਸਰਕਾਰ ਹੋਵੇ ਕੋਈ ਹੋਵੇ ਉਹਨਾਂ ਦਾ ਸਤਕਾਰ ਉਹਨਾਂ ਨੂੰ ਦੇਣਾ ਪੈਣਾ ਨਹੀਂ ਤਾਂ ਪੰਜਾਬੀ ਉਸ ਗੱਲ ਦੀ ਆਵਾਜ਼ ਬੁਲੰਦ ਜ਼ਰੂਰ ਕਰੇ ਪੰਜਾਬੀ ਦੀ ਆਵਾਜ਼ ਚੱਕ ਰਹੀ ਹੈ ਜੀ ਕਿ ਮਤਲਬ ਭਿੰਡਰ ਸਾਹਿਬ ਦੀ ਹੁਣ ਫੋਟੋ ਲਾ ਰਹੇ ਜਿਹੜੇ ਹਿਮਾਚਲ ਤੋਂ ਗੱਡੀਆਂ ਆ ਰਹੀਆਂ ਨੇ ਉਹਨਾਂ ਤੇ ਹਾਂਜੀ ਗੱਡੀਆਂ ਲਾ ਰਹੇ ਨੇ ਸੰਤ ਭਿੰਦਰ ਜੀ ਦੀ ਜਿਹੜੀ ਹਿਮਾਚਲ ਤੋਂ ਗੱਡੀਆਂ ਆ ਰਹੀਆਂ ਸੰਤਾ ਦਾ ਨੌ ਤਾਂ ਮੇਰਾ ਵੀ ਠੀਕ ਤਰ੍ਹਾਂ ਲੈ ਭਿੰਦਰ ਆਲੇ ਹਾਂ ਕੀ ਭਿੰਦਰ ਆਲੇ ਥੈਂਕ ਯੂ ਥੈਂਕ ਯੂ ਬਿਲਕੁਲ